ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਹਾਂ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਆਪਾਂ ਅੱਜ ਪੰਜ ਕਮੈਂਟਾਂ ਦੇ ਨਾਂ ਲਿਖਾਂਗੇ ਜਿਨ੍ਹਾਂ ਨੇ ਪਹਿਲੇ ਪੰਜ ਕਮੈਂਟ ਆਪਾਂ ਨੂੰ ਕੀਤੇ ਆ। ਪਹਿਲਾ ਹੈਗਾ ਮੁੰਜਲ ਜਸਵਿੰਦਰ, ਦੂਜੇ ਤੇ ਹੈਗਾ ਰਘਵੀਰ ਮੋਗਾ, ਤੀਜਾ ਕਰਮਜੀਤ ਕੌਰ ਆਈਡੀ ਆ, ਚੌਥੀ ਗੀਤਾ ਕੌਸ਼ਲ ਤੇ ਪੰਜਵੀਂ ਹੈਗੀ ਮਾਂ ਪੁੱਤ ਦੀ ਜੋੜੀ, ਜਿਨ੍ਹਾਂ ਨੇ ਇਹ ਪੰਜ ਪਹਿਲੇ ਪੰਜ ਕਮੈਂਟ ਆ ਜਿਹੜੇ ਆਪਾਂ ਤੁਹਾਨੂੰ ਨਾਲ ਰੀਡ ਕੀਤੇ ਆ। ਜੇ ਤੁਸੀਂ ਵੀ ਆਪਦਾ ਨਾਂ ਵੀਡੀਓ ਵਿੱਚ ਸੁਣਨਾ ਚਾਹੁੰਦੇ ਆ ਤਾਂ ਪਲੀਜ਼ ਫਟਾਫਟ ਕਮੈਂਟ ਕਰਿਆ ਕਰੋ ਵੀਡੀਓ ਤੋਂ ਪਹਿਲਾਂ ਪਹਿਲਾਂ, ਤੇ ਆਪਾਂ ਤੁਹਾਡਾ ਨਾਂ ਜ਼ਰੂਰ ਲਿਆ ਕਰਾਂਗੇ। ਤੇ ਜਿਹੜੇ ਨਵੇਂ ਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਉਹਨਾਂ ਸਾਰਿਆਂ ਦਾ ਧੰਨਵਾਦ, ਠੀਕ ਹੈ ਕਿ ਨਹੀਂ? ਤੇ ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਕਿ ਨਹੀਂ? ਤੇ ਚਲੋ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਹੁਣ ਗਾਂਹ ਅੱਗੇ ਬਾਹਲੀਆਂ ਗੱਲਾਂ ਨਹੀਂ ਮਾਰਦੇ। ਅੱਜ ਦੀ ਵੀਡੀਓ ਵੀ ਖਾਣ ਦੇ ਰਿਲੇਟਡ ਹੀ ਆ, ਉਹ ਹੈਗੇ ਮੱਕੀ ਦੇ ਦਾਣੇ। ਜਿਹੜੇ ਮੱਕੀ ਦੇ ਦਾਣੇ ਤਾਂ ਆਪਾਂ ਘਰ 'ਚ ਭੁੰਨਦੇ ਆ। ਅੱਗੇ ਤਾਂ ਭੱਠੀਆਂ ਲੱਗਦੀਆਂ ਹੁੰਦੀਆਂ ਸੀ ਨਾ, ਆਪਾਂ ਜਦੋਂ ਜਾਂਦੇ ਹੁੰਦੇ ਸੀ ਭੱਠੀਆਂ ਤੋਂ ਦਾਣੇ ਹਨਾ ਭੁਨਾਉਣ, ਬੜਾ ਨਜ਼ਾਰਾ ਆਉਂਦਾ ਸੀ। ਸ਼ਾਮ ਜਿਹੇ ਨੂੰ ਜਾਂਦੇ ਹੁੰਦੇ ਸੀ ਸਾਰੇ, ਉਹ ਸਮਾਂ ਜਿਹਾ ਬੜਾ ਚੇਤੇ ਆਉਂਦਾ। ਤੇ ਸ਼ਾਮ ਨੂੰ ਦਾਣੇ ਲੈ ਕੇ ਜਾਣਾ ਤੇ ਬਣਾ ਕੇ ਲਿਆਉਣੇ, ਕਿਸੇ ਨੇ ਕਣਕ ਦੇ, ਕਿਸੇ ਨੇ ਮੱਕੀ ਦੇ, ਕਿਵੇਂ ਨਾ ਕਿਵੇਂ ਹਨਾ ਗੁੜ ਵਾਲੇ। ਤੇ ਆਪਾਂ ਹੁਣ ਮੱਕੀ ਦੇ ਦਾਣੇ ਉਹ ਘਰੇ ਹੀ ਭੁੰਨ ਲੈਂਦੇ ਹਾਂ, ਨਾ ਹੁਣ ਉਹ ਭੱਠੀਆਂ ਰਹੀਆਂ। ਤੁਹਾਨੂੰ ਤਰੀਕਾ ਦੱਸਦੇ ਕਿਸ ਤਰੀਕੇ ਆਪਾਂ ਘਰ ਵਿੱਚ ਮੱਕੀ ਦੇ ਦਾਣੇ ਭੁੰਨ ਸਕਦੇ ਹਾਂ, ਬਹੁਤ ਹੀ ਆਸਾਨ ਜਿਹਾ ਤਰੀਕਾ, ਆਜੋ ਤੁਹਾਨੂੰ ਦਿਖਾਈਏ। ਹਾਂਜੀ, ਆਪਾਂ ਲੈ ਲਏ ਮੱਕੀ ਦੇ ਦਾਣੇ, ਤੁਸੀਂ ਦੇਖ ਸਕਦੇ ਹੋ ਮੱਕੀ ਦੇ ਦਾਣੇ। ਆਪਾਂ ਇਹਨੂੰ ਘਰ ਵਿੱਚ ਭੁੰਨ ਕੇ ਦਿਖਾਉਂਦੇ ਹਾਂ ਮੱਕੀ ਦੇ ਦਾਣੇ, ਬਹੁਤ ਹੀ ਆਸਾਨ ਜਿਹੀ ਟ੍ਰਿਕ ਨਾਲ। ਤੁਸੀਂ ਦੇਖੋ ਮੱਕੀ ਦੇ ਦਾਣੇ। ਤੇ ਇੱਧਰ ਆਪਾਂ ਕੜਾਹੀ ਆ, ਕੜਾਹੀ ਦੇ ਵਿੱਚ ਆਪਾਂ ਹਨਾ ਪਹਿਲਾਂ, ਹਾਂਜੀ, ਆਪਾਂ ਇੱਥੇ ਗੈਸ ਲਾ ਲਿਆ ਤੇ ਆਪਾਂ ਇਹਦੇ ਵਿੱਚ ਨਾ ਥੋੜਾ ਜਿਹਾ ਘਿਓ ਲਗਾ ਦੇਣਾ ਕੁੱਕਰ ਦੇ ਵਿੱਚ, ਬਾਹਲਾ ਨਹੀਂ ਲਾਉਣਾ, ਮਾੜਾ ਜਿਹਾ ਘਿਓ, ਚਾਰੇ ਪਾਸੇ ਆਪਾਂ ਘਿਓ ਲਗਾਤਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਨੇ ਆ, ਘਿਓ ਨੇ ਗਰਮ ਹੋ ਜਾਣਾ ਤੇ ਆਪਾਂ ਥੋੜਾ ਜਿਹਾ ਵਿੱਚ ਇਹਦੇ ਨੂਣ ਪਾਉਣਾ। ਤੁਸੀਂ ਆਪਦੀ ਅਕੋਰਡਿੰਗ ਪਾ ਸਕਦੇ, ਮੈਂ ਥੋੜਾ ਜਿਹਾ ਨੂਣ ਪਾਇਆ, ਜ਼ਿਆਦਾ ਨਹੀਂ। ਇਸ ਚੀਜ਼ ਨੂੰ ਆਪਾਂ ਹਿਲਾ ਲੈਣਾ ਘਿਓ ਦੇ ਵਿੱਚ। ਤੇ ਹੁਣ ਜਿਹੜੇ ਦਾਣੇ ਆਪਾਂ ਸਾਰੇ ਵਿੱਚ,
ਕੋਰਨ ਕੋਰਨ ਕਹਿੰਦੇ ਹੁੰਦੇ ਮਿੱਤਰ ਇਹਨਾਂ ਨੂੰ।
ਹਾਂਜੀ, ਵਿੱਚ ਪਾਤੇ ਤੇ ਹੁਣ ਆਪਾਂ ਵਿੱਚ ਹਿਲਾ ਦੇਣੇ ਇਦਾਂ, ਬਾਹਲੇ ਜ਼ਿਆਦਾ ਨਹੀਂ।
ਬਾਅਦ ਵਿੱਚ
ਤੇ ਹੁਣ ਆਪਾਂ ਕੀ ਕਰਨਾ, ਢੱਕਣ ਸੀਟੀ ਲੱਗੀ ਰਹਿਣ ਦੇਣੀ ਆ, ਰਬੜ ਲਾ ਦੇਣੀ ਆ। ਤੁਸੀਂ ਦੇਖਿਓ ਪੰਜਾਂ ਸੱਤਾਂ ਮਿੰਟਾਂ ਵਿੱਚ, ਪੰਜਾਂ ਕੁ ਮਿੰਟਾਂ ਵਿੱਚ ਭੁੰਨੇ ਜਾਂਦੇ ਸਵੀਟ ਕੋਰਨ। ਹਾਂਜੀ, ਦੇਖੋ ਪਟਾਕੇ ਪੈਣ ਲੱਗ ਗਏ।
ਦਰ ਦਰ ਦੀ ਹੁੰਦੀ ਆ।
ਹਾਂਜੀ, ਬਣੀ ਜਾਂਦੇ ਅੰਦਰ।
ਆ ਦੇਖੋ,
ਹਾਂਜੀ, ਹੁਣ ਪੰਜ ਕੁ ਮਿੰਟ ਹੋ ਗਏ, ਆਪਾਂ ਦੇਖਦੇ ਇਹਨਾਂ ਨੂੰ, ਗੈਸ ਨੂੰ ਕਰ ਦਈਏ ਬੰਦ। ਤੇ ਸੀਟੀ ਤੇਰੀ ਵੱਜਣੀ ਨਹੀਂ, ਦਿਖਾਓ ਕਰ। ਦੇਖੋ ਕਿੰਨੇ ਵਧੀਆ ਆਪਣੇ ਬਣ ਕੇ ਤਿਆਰ ਆ ਖਿੱਲਾਂ, ਦੇਖੋ।
ਮੱਕੀ ਦੇ ਦਾਣਿਆਂ ਦੇ ਖਿੱਲਾਂ
ਹਾਂਜੀ।
ਦੇਖੋ। ਹਾਂਜੀ, ਦੇਖੋ ਕਿੰਨੀਆਂ ਵਧੀਆ ਖਿੱਲਾਂ ਬਣ ਕੇ ਤਿਆਰ ਆ। ਮੱਕੀ ਦੇ ਦਾਣੇ ਦੀਆਂ ਖਿੱਲਾਂ ਬਹੁਤ ਹੀ ਵਿੱਚ ਮੁਰਮੁਰੇ ਵੀ ਬਣ ਜਾਂਦੇ ਆ, ਖਿੱਲਾਂ ਹੀ ਬਣ ਜਾਂਦੀਆਂ। ਆਪਾਂ ਇਸ ਤਰ੍ਹਾਂ ਘਰ ਵਿੱਚ ਬਣਾ ਸਕਦੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਦੇਖੋ ਕਿੰਨੀਆਂ ਵਧੀਆ ਖਿੱਲਾਂ ਬਣ ਗਈਆਂ। ਤੁਸੀਂ ਇਸ ਤਰ੍ਹਾਂ ਘਰ ਵਿੱਚ ਖਿੱਲਾ ਬਣਾਓ, ਬਹੁਤ ਹੀ ਆਸਾਨ ਜਿਹੀ ਟ੍ਰਿਕ ਆ ਇਹ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਕੁੱਕਰ ਵਿੱਚ ਮੱਕੀ ਦੇ ਦਾਣੇ ਭੁੰਨ ਸਕਦੇ ਹੋ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ, ਹਨਾ। ਤੇ ਆਪਾਂ ਨੂੰ ਪੰਜ ਕੁ ਮਿੰਟ ਲੱਗਦੇ ਆ ਮੱਕੀ ਦੇ ਦਾਣੇ ਭੁੰਨਣ ਨੂੰ, ਤੇ ਵਿੱਚ ਮੁਰਮੁਰੇ ਵੀ ਬਣ ਜਾਂਦੇ ਆ, ਦਾਣੇ ਵੀ ਭੁੱਜੇ ਜਾਂਦੇ ਤੇ ਵਧੀਆ ਆਰਾਮ ਦੇ ਨਾਲ ਆਪਾਂ ਖਾ ਸਕਦੇ ਹਾਂ। ਜਿਹਦਾ ਜੀ ਕੀਤਾ ਮੱਕੀ ਦੇ ਦਾਣੇ ਘਰ ਵਿੱਚ ਭੁੰਨ ਕੇ। ਜੇ ਤੁਹਾਨੂੰ ਮੇਰੀ ਇਹ ਟ੍ਰਿਕ ਵਧੀਆ ਲੱਗੀ, ਮੱਕੀ ਦੇ ਦਾਣੇ ਇਸ ਤਰ੍ਹਾਂ ਕੁੱਕਰ ਵਿੱਚ ਭੁੰਨ ਸਕਦੇ ਆ, ਤੇ ਟ੍ਰਿਕ ਵਧੀਆ ਲੱਗੀ ਤੇ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਹਨਾ, ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਆ, ਤੇ ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.